ਸਾਨੂੰ ਮਾਣ ਆ ਵੀ ਸਾਡੇ ਜਿਹੜੇ ਪੂਰਵਜ ਆ ਸ਼ਹੀਦ ਭਗਤ ਸਿੰਘ ਵਰਗੇ ਸੀ, ਰਾਜਗੁਰੂ ਵਰਗੇ ਸੀ, ਸੁਖਦੇਵ ਵਰਗੇ ਸੀਗੇ। ਔਰ ਸਾਨੂੰ ਮਾਣ ਆ ਵੀ ਸਾਡੀ ਬਹੁਤ ਛੋਟੀ ਉਮਰ ਦੇ ਜਿਹੜੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਵੀ ਸਾਡੇ ਚਾਰ ਸਾਹਿਬਜ਼ਾਦਿਆਂ ਵਰਗੇ ਸੀ ਔਰ ਬਾਬਾ ਸੋਹਣ ਸਿੰਘ ਭਕਨਾ ਵਰਗੇ, ਬਾਬਾ ਦੀਪ ਸਿੰਘ ਵਰਗੇ ਸਾਡੇ ਬਹੁਤ ਵੱਡੇ ਸ਼ਹੀਦ ਵੀ ਹੋਏ ਨੇ ਔਰ ਬਹੁਤ ਅਮੀਰ ਵਿਰਾਸਤ ਦੇ ਅਸੀਂ ਜਿਹੜੇ ਧਾਰਨੀ ਹੈ। ਔਰ ਗੁਰੂ ਸਾਹਿਬ ਨੇ ਸਾਨੂੰ ਬੜੀ ਕਿਰਪਾ ਕੀਤੀ ਆ, ਪੰਜਾਬ ਸਰਕਾਰ ਤੇ ਕਿਰਪਾ ਕੀਤੀ ਕਿ ਅੱਜ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਂ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਉਹਦੇ ਲਈ ਤੁਹਾਨੂੰ ਬਹੁਤ ਵਧਾਈ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ।
ਸਰ, ਪਹਿਲਾਂ ਬਹੁਤ ਲੋਕਾਂ ਨੂੰ ਪੀਜੀਆਈ ਜਾਣਾ ਪੈਂਦਾ ਸੀਗਾ, ਚੰਡੀਗੜ੍ਹ ਤੱਕ ਗੇੜੇ ਲਾਣੇ ਪੈਂਦੇ ਸੀ, ਕਿੰਨਾ ਕੁ ਫਾਇਦਾ ਲੋਕਾਂ ਨੂੰ?
ਬਹੁਤ ਫਾਇਦਾ ਮਿਲੇਗਾ, ਇਲਾਜ ਡੋਰ ਸਟੈਪ ਤੇ ਇਲਾਜ ਆਣਾ, ਮੈਡੀਕਲ ਕਾਲਜ ਆਣਾ ਬੜੀ ਵੱਡੀ ਗੱਲ ਹੈ।
ਤਾਂ ਇਲਾਜ ਹੈ ਜਿਹੜਾ ਉਹਦਾ ਵਧੀਆ ਜਿਹੜਾ ਹੈ ਇੱਥੇ ਲੋਕਾਂ ਨੂੰ ਮਿਲੇਗਾ।
ਸੰਧਵਾਂ ਜੀ, 2 ਮਿੰਟ ਦੇ ਦਿਓ।
ਦੀ ਮੰਗ ਦੇ ਉੱਤੇ ਉਹਨਾਂ ਨੂੰ ਭਾਰਤ ਰਤਨ ਨਵਾਜ਼ਿਆ ਜਾਏ, ਕਿਸ ਤਰ੍ਹਾਂ ਦੇਖਦੇ ਹੋ ਇਸ ਮੰਗ ਨੂੰ ਤੁਸੀਂ?
ਦੇਖੋ, ਜੇ ਤੁਸੀਂ ਸ਼ਹੀਦ ਭਗਤ ਸਿੰਘ ਨੂੰ ਭਾਰਤ ਰਤਨ ਨਾਲ ਨਹੀਂ ਨਵਾਜ਼ਦੇ ਤੇ ਫਿਰ ਮਤਲਬ ਉਹਦਾ ਮਾਇਨਾ ਕੀ ਰਹਿ ਜਾਂਦਾ?
ਜੀ।
ਸ਼ਹੀਦ ਭਗਤ ਸਿੰਘ ਨੂੰ ਜਦੋਂ ਤੁਸੀਂ ਭਾਰਤ ਰਤਨ ਦਿੰਦੇ ਹੋ ਤਾਂ ਭਾਰਤ ਰਤਨ ਦੀ ਵੀ ਗਰਿਮਾ ਬਹੁਤ ਉੱਚੀ ਹੋ ਜਾਏਗੀ ਔਰ ਅਗਰ ਨਹੀਂ ਦਿੰਦੇ ਤਾਂ ਇਹਦਾ ਮਤਲਬ ਲੱਗ ਜਾਂਦਾ ਤੁਹਾਡੀਆਂ ਫੋਕੀਆਂ ਗੱਲਾਂ ਹੀ ਹੈ, ਤੁਸੀਂ ਸ਼ਹੀਦਾਂ ਦਾ ਸਨਮਾਨ ਨਹੀਂ ਕਰਦੇ।
ਤਾਂ ਸ਼ਹੀਦ ਭਗਤ ਸਿੰਘ ਦੇ ਨਾਮ ਤੇ
ਪ੍ਰੋਜੈਕਟ ਚੱਲ ਰਹੇ ਨੇ, ਕੀ ਉਮੀਦ ਕਰੀਏ 2 ਸਾਲ ਦੇ ਵਿੱਚ ਜਿਹੜੇ ਮੈਡੀਕਲ ਨੂੰ ਲੈ ਕੇ ਪ੍ਰੋਜੈਕਟ ਸੀਗੇ, ਉਹ ਕਦੋਂ ਤੱਕ?
ਦੇਖੋ, ਇਹ ਤੇ ਸਰਕਾਰ ਲੱਗੀ ਹੋਈ ਹੈ ਔਰ ਇਹਦੇ ਬਾਰੇ ਮੇਰੇ ਖਿਆਲ ਨਾਲ ਮਹਿਕਮੇ ਕੋਲ ਜ਼ਿਆਦਾ ਇਨਫੋਰਮੇਸ਼ਨ ਹੋਏਗੀ।
ਜੀ।
Thank you.
Speaker ਸਾਹਿਬ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ
ਦੇਖਣਾ ਭਾਈ, ਦੇਖਣਾ। ਚਲੋ, ਇੱਕ ਅੱਜ ਰਾਜ ਸਭਾ ਦੇ ਵਿੱਚ ਮੰਗ ਜਿਸ ਦਾ ਨੀਂਹ ਪੱਥਰ ਰੱਖਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ ਧੰਨਵਾਦੀ ਹਾਂ ਔਰ ਵਧਾਈ ਦਿੰਦਾ ਸੁਖਵਿੰਦਰ ਕੁਮਾਰ ਸੁੱਖੀ ਜੀ ਨੂੰ ਔਰ ਇਸ ਹਲਕੇ ਦੇ ਲੋਕਾਂ ਨੂੰ ਕਿ ਇੱਕ ਬਹੁਤ ਹੀ ਵਧੀਆ ਜਿਹੜੀ ਜਿਹਨੇ ਅੱਗੇ ਤੱਕ ਪੀੜ੍ਹੀਆਂ ਤੱਕ ਜਾ ਕੇ ਸੇਵਾ ਕਰਨੀ ਹੈ ਔਰ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ। ਸੋ ਬਹੁਤ ਬਹੁਤ ਵਧਾਈ ਔਰ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਔਰ ਸ਼ੁਕਰਾਨਾ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ।
ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਵਿਧਾਨ ਸਭਾ ਦੇ ਵਿੱਚ ਵੀ ਇਹ ਮੰਗ ਕੀਤੀ ਸੀ ਕਿ ਇੱਕ ਮੈਡੀਕਲ ਕਾਲਜ ਓਪਨ ਕੀਤਾ ਜਾਏ ਔਰ ਜਿਸ ਦਾ ਨੀਂਹ ਪੱਥਰ ਜਿਹੜਾ ਰੱਖਿਆ ਗਿਆ?
ਵਾਹਿਗੁਰੂ, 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 ਵਾਹਿਗੁਰੂ।
ਤੇ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਨਾਲ ਸਨ, ਅੱਜ ਇੱਥੇ ਤੁਸੀਂ ਆਏ ਹੋ।
ਦੇਖੋ ਜੀ, ਗੁਰੂ ਸਾਹਿਬ ਦਾ ਹੁਕਮ ਹੈ, ਬਾਬਾ ਦੀਆਂ ਕਹਾਣੀਆਂ ਪੁੱਤ ਕਰੇ ਔਰ ਅਸੀਂ ਬੜਾ ਮਾਣ ਹੈ ਵੀ ਸਾਡੇ ਬਾਬੇ
ਮੈਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਮਾਣ ਹੋ ਨਹੀਂ ਸਕਦਾ। ਅਸੀਂ ਅੱਜ ਤੱਕ ਬੜੇ ਸੀਐਮ ਆਏ, ਬੜੇ ਲੀਡਰ ਆਏ, ਬੜੀਆਂ ਲੋਕਾਂ ਨੇ ਡਿਮਾਂਡਾਂ ਕੀਤੀਆਂ, ਪਰ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅੱਜ ਇਸ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿਹਤ ਸਹੂਲਤਾਂ ਉਹ ਬੜੀਆਂ ਪਹਿਲੇ ਦਰਜੇ ਦੀਆਂ ਹੋਣਗੀਆਂ।
ਬਾਬਿਆਂ ਤੋਂ ਲੈ ਕੇ
ਉਹਨਾਂ ਦਾ ਧੰਨਵਾਦ।
ਸਰ, ਕਿੰਨਾ ਕਿੰਨਾ ਕੁ ਫਾਇਦਾ ਹੋਏਗਾ ਇਸ ਮੈਡੀਕਲ ਕਾਲਜ ਦੇ ਓਪਨ ਹੋਣ ਦੇ ਨਾਲ ਇਸ ਹਲਕੇ ਦੇ ਲੋਕਾਂ ਨੂੰ? ਕਿਉਂਕਿ ਸਟੇਜ ਦੇ ਉੱਪਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਜੇਕਰ ਇੱਥੇ ਕਿਸੇ ਨੇ ਇਲਾਜ ਕਰਾਉਣਾ ਤੇ ਜਾਂ ਤਾਂ ਉਸ ਨੂੰ ਡੀਐਮਸੀ ਲੁਧਿਆਣਾ ਜਾਣਾ ਪੈਂਦਾ ਹੈ ਜਾਂ ਫਿਰ ਚੰਡੀਗੜ੍ਹ ਪੀਜੀਆਈ ਜਾਣਾ ਪੈਂਦਾ ਹੈ।
ਦੇਖੋ, ਤੁਸੀਂ ਜੇ ਕਦੇ ਪੀਜੀਆਈ ਦੀ ਐਮਰਜੈਂਸੀ ਜਾਓ, ਉੱਥੇ ਕਹਿੰਦਾ ਸਟ੍ਰੈਚਰ ਤੇ ਕਹਿੰਦਾ ਸੈਂਕੜੇ ਲੋਕ ਪਏ ਹੁੰਦੇ। ਬਿਲਕੁਲ। ਜਦੋਂ ਇਹ ਮੈਡੀਕਲ ਕਾਲਜ ਖੁੱਲ੍ਹੇਗਾ, ਜਦੋਂ ਲੋਕ ਅੰਮ੍ਰਿਤਸਰ ਤੋਂ ਚੱਲਣਗੇ, ਉਹਨਾਂ ਲਈ ਇੱਕ ਬਹੁਤ ਵੱਡਾ ਨੀਅਰੈਸਟ ਪੋਸੀਬਲ ਜਿਹੜਾ ਸਟੇਸ਼ਨ ਆ, ਉਹ ਹੋਏਗਾ। ਇੱਥੇ ਕਹਿੰਦਾ ਸਿਹਤ ਸਹੂਲਤਾਂ ਇੱਕ ਮੈਡੀਕਲ ਕਾਲਜ ਵਿੱਚ ਤਾਂ ਗਵਰਨਮੈਂਟ ਮੈਡੀਕਲ ਕਾਲਜ ਉਹ ਫ੍ਰੀ ਹੋਣਗੀਆਂ। ਸੈਕੰਡ ਕਹਿੰਦਾ ਮਤਲਬ ਇਹ ਹੈ ਕਿ ਇੱਥੇ ਇਕੱਲੀ ਸਿਹਤ ਸਹੂਲਤਾਂ ਨਹੀਂ, ਡਾਕਟਰ ਵੀ ਬਣਨਗੇ ਨਾਲ। ਡੀਐਮਸੀ ਡਾਕਟਰ ਬਣ ਕੇ ਇਸ ਖਿੱਤੇ 'ਚੋਂ ਲੋਕ ਬਾਹਰ ਜਾਂਦੇ ਆ, ਬੜੇ ਰਸ਼ੀਆ ਜਾਂਦੇ, ਸਪੇਨ ਜਾਂਦੇ, ਬਹੁਤ ਦੇਸ਼ਾਂ 'ਚ ਜਾਂਦੇ ਆ। ਮੈਂ ਸਮਝਦਾ ਕਿ ਜਦੋਂ ਇੱਥੇ ਮੈਡੀਕਲ ਕਾਲਜ ਹੈਗਾ, ਕੁਛ ਲੋਕ ਜਿਹੜੇ ਆ ਉਹ ਇੱਥੇ
ਅੱਜ ਫਿਰ ਤੋਂ ਰਾਜ ਸਭਾ ਦੇ ਵਿੱਚ ਮੰਗ ਉੱਠੀ ਹੈ, ਰਾਘਵ ਚੱਢਾ ਹੋਰੀਂ ਕਹਿੰਦੇ ਨਜ਼ਰ ਆਏ ਕਿ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਅੱਜ ਤਾਂ ਹੀ ਹੋਏਗੀ ਜੇ ਉਹਨਾਂ ਨੂੰ ਭਾਰਤ ਰਤਨ ਦੇ ਨਾਲ ਨਵਾਜਿਆ ਜਾਏ।
ਮੈਂ ਸਮਝਦਾ ਉਹਨਾਂ ਦੀ ਗੱਲ, ਉਹਨਾਂ ਨੇ ਮੈਂ ਸੁਣਿਆ ਨਹੀਂ ਉਹ ਕੀ ਕਹੇ, ਪਰ ਇਹ ਹੈ ਵੀ ਕਿਉਂਕਿ ਮੇਰਾ ਮੰਨਣਾ ਹੈ ਕਿ ਜਿੰਨੇ ਕਹਿੰਦਾ ਮਤਲਬ ਸ਼ਹੀਦਾਂ ਦੀ ਅਸੀਂ ਉਹਨਾਂ ਨੂੰ ਜੋ ਵੀ ਦੇਸ਼ ਦਾ ਸਰਵਉੱਚ ਕਹਿੰਦਾ ਅਵਾਰਡ ਹੈ, ਜੋ ਵੀ ਹੋਵੇ, ਉਹ ਮਿਲਣਾ ਚਾਹੀਦਾ, ਕਿਉਂਕਿ ਹਰ ਇੱਕ ਦੇ ਦਿਲ 'ਚ ਵਸੀ ਗੱਲ ਹੈ। ਸ਼ਹੀਦਾਂ ਸਰਦਾਰ ਭਗਤ ਸਿੰਘ ਜੀ ਦੇ ਬਚਪਨ ਤੋਂ ਅਸੀਂ ਜਦੋਂ ਸਾਨੂੰ ਪਤਾ ਨਹੀਂ ਹੁੰਦਾ ਕਿ ਇਹਨੇ ਸ਼ਹਾਦਤ ਦਾ ਮਤਲਬ ਕੀ ਹੈ, ਉਸ ਵੇਲੇ ਵੀ ਯਾਦ ਕਰਦੇ ਸੀ। ਮੈਂ ਸਮਝਦਾ ਕਿ ਉਹਨਾਂ ਦੀ ਗੱਲ ਠੀਕ ਹੈ।
ਬਿਲਕੁਲ।